ਬੰਦ ਕਰੋ, ਪਾਈਪ ਕੱਢ ਦਿਓ ਉਹਨਾਂ ਦਾ।
ਕੋਈ ਸਮਾਜ ਜੇ ਕੱਲ ਨੂੰ ਮੈਂ ਨਹੀਂ ਆਉਂਦਾ, ਮੇਰਾ ਸਮਾਜ ਆਊਗਾ, ਫਿਰ ਸਮਾਜ ਇੱਥੇ ਜੋ ਵੀ ਸਰਕਾਰੀ ਪ੍ਰਾਪਰਟੀ ਸਾਫ਼ ਹੋ ਜਾਊਗਾ।
ਜਲੰਧਰ ਹੁਸ਼ਿਆਰਪੁਰ ਮਾਰਗ ਜਿਹੜਾ ਆ ਉਹ ਜਾਮ ਕਰ ਦਿੱਤਾ ਗਿਆ। ਇੰਨਾ ਰੋਹ ਆ ਇੱਕ ਸੀਵਰੇਜ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਦੋਵੇਂ ਪਾਸੇ।
3 ਮਹੀਨੇ ਸਰ ਹੋ ਗਏ ਇਸ ਗੱਲ ਨੂੰ, 3 ਮਹੀਨੇ ਕੋਈ ਸੁਣਵਾਈ ਨਹੀਂ ਹੋਈ। ਅਸੀਂ ਲੋਕਾਂ ਦੀ ਸੁਣਵਾਈ ਕਰੀ ਨਹੀਂ ਜਾ ਕੇ ਥਾਣਿਆਂ 'ਚ, ਸਾਡੀ ਸੁਣਵਾਈ ਨਹੀਂ ਇਸ ਟਾਈਮ ਹੋ ਰਹੀ। ਨਹੀਂ ਸਰ, ਸਾਨੂੰ ਮਜਬੂਰ, ਸਾਨੂੰ ਰੋਡ ਨਹੀਂ ਜਾਮ ਕਰਨੇ ਦਾ ਪਿਆ, ਸਾਡੀ ਪ੍ਰਸ਼ਾਸਨ ਗੱਲ ਨਹੀਂ ਸੁਣਦਾ ਇੱਥੇ। ਮੈਂ ਕਿਹਾ ਸਰ, ਅਸੀਂ ਹਿੱਲਣ ਵਾਲੇ ਬੰਦੇ ਹੈ ਨਹੀਂ ਉਹ, ਆਪਾਂ ਸਾਡੇ ਪਰਚੇ ਦਰਜ ਕਰਦੇ ਹੋ, ਹਿੱਲਣ ਵਾਲੇ ਬੰਦੇ ਹੈ ਨਹੀਂ ਉਹ।
ਇੱਕ ਪਾਸੇ ਲਾ ਲਓ, ਇੱਕ ਪਾਸੇ।
ਮਜਬੂਰਨ ਧਰਨਾ ਲਾਉਣਾ ਪਿਆ।
ਛੋੜੋ, ਇੱਕ ਲਿਖਤੀ ਮੰਗ ਪੱਤਰ ਦਿਓ ਇੱਕ, ਆਪਾਂ ਜੇਸੀਬੀ ਕਬਜ਼ੇ ਲੈ ਲੈਣੇ ਆ।
ਸਰ, ਸੁਸ਼ਮਾ ਦੇ ਪਰਚਾ ਦਰਜ ਕਰੋ ਫੇਰ ਤੁਸੀਂ। ਸੁਸ਼ਮਾ ਕੌਂਸਲ ਦੇ ਪਰਚਾ ਦੇਖੋ, ਧੱਕਾ ਸਾਡੇ ਨਾਲ ਕਰ ਰਹੀ ਹੈ, ਰਵਿਦਾਸੀਆ ਸਮਾਜ ਨਾਲ ਕਰ ਰਹੀ ਹੈ।
ਤੇ ਪਰਚਾ।
ਦੋ ਜੇਸੀਬੀਆਂ ਹੋਰ ਚਲ ਗਈਆਂ ਜੀ ਉੱਥੇ।
ਦੋ ਜੇਸੀਬੀਆਂ ਹੋਰ।
ਬੰਦ ਕਰਾਉਣ ਦੇ ਨਾਲ ਇੱਕ ਜੇਸੀਬੀ, ਹੁਣ ਦੋ ਜੇਸੀਬੀਆਂ ਹੋਰ ਚਲ ਗਈਆਂ ਜੀ।
ਜੀ।
ਦੱਸੋ, ਸਰਾਸਰ ਧੱਕਾ ਹੋ ਰਿਹਾ ਰਵਿਦਾਸੀਆ ਸਮਾਜ ਨਾਲ, ਦੱਸੋ ਕੀ ਕਰੀਏ ਅਸੀਂ?
ਨਹੀਂ, ਇਹ ਪੂਰਾ ਹੈ ਸਰ ਮਾਮਲਾ ਕੀ ਹੈ?
ਮਾਮਲਾ ਭਾਜੀ ਇਹ ਹੈ ਕਿ ਇਹ ਰਵਿਦਾਸੀਆ ਸਮਾਜ ਦੀ ਜਗ੍ਹਾ ਆ।
ਜੀ।
ਜੋ ਪੁਰਾਣੇ ਬਜ਼ੁਰਗ ਦਾਨ ਕਰ ਗਏ ਸੀ ਗੁਰਦੁਆਰਾ ਸਾਹਿਬ ਨੂੰ।
ਜੀ, ਜੀ।
ਸਾਡੇ ਕੋਲ ਬਾਬਾ ਸਾਹਿਬ ਦਾਸ 108, ਠੀਕ ਹੈ ਜੀ, ਬਾਬਾ ਸਾਹਿਬ ਦਾ ਜਗਤ ਰਾਮ ਤੇ ਹੋਰ ਗੱਦੀ ਚੱਲਦੀ ਆ ਰਹੀ ਹੈ ਇਸ ਟਾਈਮ।
ਜੀ।
ਜੋ ਹੁਣ ਦੇ ਮੌਜੂਦਾ ਸੰਤ ਉਹ ਬਾਹਰ ਗਏ ਹੋਏ ਆ, ਠੀਕ ਹੈ ਜੀ। ਤੇ ਇਹ ਬੰਦੇ ਜਿਹੜੇ ਘੜੰਮ ਚੌਧਰੀ, ਤਿੰਨ ਚਾਰ ਘੜੰਮ ਜੋ ਧੱਕਾ ਕਰ ਰਹੇ ਆ ਇਸ ਟਾਈਮ ਸਾਡੇ ਸਮਾਜ ਸੁਸ਼ਮਾ ਕੌਂਸਲ ਜੀ, ਜੀ।
ਜੀ, ਕੌਣ ਹੈ ਉਹਨਾਂ ਦੇ ਨਾਮ ਸਰ?
ਬੇਗਮਪੁਰੇ ਤੋਂ, 1 ਨੰਬਰ ਵਾਰਡ ਤੋਂ, ਇਹ ਸਭ ਤੋਂ ਜ਼ਿਆਦਾ ਸਾਡੇ ਨਾਲ ਧੱਕਾ ਕਰ ਰਹੀ ਹੈ ਜੀ। ਸਭ ਤੋਂ ਜ਼ਿਆਦਾ ਇਸ ਔਰਤ ਨੇ ਸਾਡੇ ਨਾਲ ਧੱਕਾ ਕੀਤਾ ਰਵਿਦਾਸੀਆ ਸਮਾਜ ਨਾਲ। ਜਦ ਤੱਕ ਇੱਥੇ ਪਰਚਾ ਦਰਜ ਨਹੀਂ ਹੁੰਦਾ ਜੀ, ਅਸੀਂ ਨਹੀਂ ਉੱਠਣਾ। ਅਗਰ ਜੇ ਪਰਚਾ ਨਾ ਹੋਇਆ ਸ਼ਾਮ ਤੱਕ, ਮੈਂ ਹੋਰ ਰੋਡ ਜਾਮ ਕਰਕੇ ਆਪਣਾ ਰਵਿਦਾਸੀਆ ਸਮਾਜ ਇੱਥੇ ਸੱਦੂਗਾ।
ਜੀ।
ਮੈਂ ਆਉਣ ਵਾਲੇ ਸਮੇਂ ਆਦਮਪੁਰ ਬੰਦ ਦੀ ਕਾਲ ਵੀ ਦਊਂਗਾ।
ਜੀ, ਜੀ, ਓਕੇ ਸਰ।
ਦਾ ਫਰਦਾ ਵੀ ਹੈਗੀਆਂ। ਇਹਨਾਂ ਦੀ ਅਸੀਂ ਐਪਲੀਕੇਸ਼ਨ ਦਿੱਤੀ ਸੀ, ਕਹਿੰਦੇ ਸੀਵਰੇਜ ਪਾਉਣਾ ਸੀ। ਉਹ ਗਲੀ ਸਰਕਾਰੀ ਨਹੀਂ ਹੈ, ਉਹ ਸਾਡੀ ਗਲੀ ਆਪਣੀ ਹੈ ਵੀ ਛੱਡੀ ਹੋਈ ਹੈ। ਉਹ ਬਜ਼ੁਰਗਾਂ ਦੇ ਪੁਰਾਣੇ ਸਮੇਂ 'ਚ ਸਭ ਆਂਦੇ ਹੁੰਦੇ ਸੀ, ਅਸੀਂ ਜੋ ਮਰਜ਼ੀ ਬੰਦ ਕਰ ਸਕਦੇ ਆ। ਠੀਕ ਹੈ ਜੀ, ਇਹ ਧੱਕੇ ਨਾਲ ਉਹ ਗਲੀ 'ਚ ਸੀਵਰ ਪਾ ਰਹੇ ਆ ਤੇ ਕੱਲ ਨਿਸ਼ਾਨਦੇਹੀ ਹੋਈ, ਉਹ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਸੀ, ਉਹਨਾਂ ਦੇ ਘਰ ਵਿੱਚ ਆ ਗਏ ਆ। ਉਹ ਇਸ ਮਸਲੇ ਦੇ ਧੱਕੇ ਨਾਲ ਉਹਨਾਂ ਸੁਸ਼ਮਾ ਐਮਸੀ ਧੱਕੇ ਨਾਲ ਹਨਾ ਸਾਡਾ ਧੱਕਾ ਕਰੀ ਰਵਿਦਾਸੀਆ ਸਮਾਜ ਨਾਲ ਉੱਥੋਂ ਸੀਵਰ ਧੱਕਿਆਂ ਲਗਾ ਰਹੀ ਹੈ। ਸਾਡੀ ਮੰਗ ਇਹ ਹੈ ਜੀ, ਉੱਤੇ ਪਰਚਾ ਕੀਤਾ ਜਾਵੇ, ਜੀਸੀਬੀਆਂ ਆਪਣੇ ਕਬਜ਼ੇ ਲਈਆਂ ਜਾਣ। ਅਸੀਂ ਤਾਂ ਤੁਹਾਨੂੰ ਸਾਨੂੰ ਸਿਫਾਰਿਸ਼ ਨਾਲ ਅਸੀਂ ਤਾਂ ਤੁਹਾਨੂੰ ਸਭ ਚੁੱਕਾਂਗੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਸੁਸ਼ਮਾ ਕੁਮਾਰ।
ਇਹ ਤੁਸੀਂ ਐਮਸੀ ਕਿਹੜੇ ਵਾਰਡ ਦੇ ਆ?
ਇੱਕ ਨੰਬਰ ਵਾਰਡ।
ਜੀ ਜੀ, ਦੱਸੋ ਜੀ ਸਾਰਾ ਮਾਮਲਾ।
ਆ ਮਾਮਲਾ ਇਹ ਹੈ, ਇਹ ਸੀਵਰੇਜ ਦਾ ਸਰਕਾਰੀ ਕੰਮ ਨਾ ਤੇ ਇਹ ਸਰਕਾਰੀ 25 ਸਾਲ ਤੋਂ ਇਹ ਕੰਮ ਨਹੀਂ ਹੋ ਰਹੇ ਤੇ ਆਪਾਂ ਨੂੰ ਇਹ ਕੰਮਾਂ ਵਿੱਚ ਰੁਕਾਵਟਾਂ ਵੀ ਪਾਈਆਂ ਗਈਆਂ।
ਜੀ। ਜੀ। ਜੀ।
ਬਹੁਤ ਜ਼ਿਆਦਾ ਰੁਕਾਵਟਾਂ, ਮਹੀਨਾ ਹੋ ਗਿਆ, ਪਹਿਲਾਂ ਵੀ ਰੁਕਾਵਟ ਪਾਈ, ਹੁਣ ਵੀ ਰੁਕਾਵਟਾਂ ਪਾ ਰਹੇ ਆ।
ਜੀ।
ਤੇ ਮੈਂ ਇਹ ਕੰਮ ਕਰਵਾ ਰਹੀ ਆ ਬਹੁਤ ਮਤਲਬ ਆਪਣੀ ਮਿਹਨਤ ਦੇ ਨਾਲ, ਜੋ ਵੀ ਆਪਣੀ ਪਾਰਟੀ ਦੀ ਮਿਹਨਤ ਨਾਲ।
ਜੀ। ਜੀ। ਜੀ।
ਤੇ ਇੱਥੋਂ ਤੱਕ ਮੈਨੂੰ ਇਹ ਸੀਵਰੇਜ ਪਾਉਣ ਨਾਲ ਫੋਨ 'ਚ ਮਤਲਬ ਸਾਨੂੰ ਧਮਕੀਆਂ ਤੱਕ ਵੀ ਦਿੱਤੀਆਂ ਗਈਆਂ।
ਕਿਹਨਾਂ ਵੱਲੋਂ?
ਇਹ ਦੇ ਰਹੇ ਆ ਜਿਹੜੇ ਮਤਲਬ ਹੈਗੇ ਆ ਮਹੱਲੇ ਗਲੀ ਦੇ ਮੁੰਡੇ ਫੋਨ 'ਚ।
ਜੀ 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 ਜੀ
ਬਾਕੀ ਇੱਕ ਬੰਦਾ ਹੈਗਾ ਆ ਬਿੰਦਰੀ, ਜਿਹੜਾ ਮੈਂ ਸਾਨੂੰ ਰਾਤ ਨੂੰ 10 ਵਜੇ 9 ਵਜੇ ਮਤਲਬ ਇੰਨਾ ਕੁ ਫੋਨ ਕਰਦਾ ਨਾ, ਬਹੁਤ ਜ਼ਿਆਦਾ ਧਮਕੀਆਂ ਦਿੰਦਾ।
ਜੀ। ਨਹੀਂ, ਉਹ ਕਿਉਂ ਤੁਹਾਨੂੰ ਧਮਕੀਆਂ ਕਿਉਂ ਦੇ ਰਹੇ?
ਇਹ ਹੁਣ ਉਹਨੂੰ ਪਤਾ ਹੋਊਗਾ ਮੈਨੂੰ ਧਮਕੀਆਂ ਕਿਉਂ। ਮੇਰੇ ਫੋਨ ਤੇ ਨਹੀਂ ਕਰ ਰਿਹਾ, ਮੀਨਾ ਦੇ ਫੋਨ ਤੇ ਕਰ ਰਹੇ ਆ। ਠੀਕ ਹੈ, ਇਹਨਾਂ ਨੂੰ ਫੋਨ ਕਰਦੇ ਆ, ਭਾਜੀ ਤੁਸੀਂ ਆਓ ਗੱਲ ਕਰਨੀ, ਪਤਾ ਨਹੀਂ ਕੀ।
ਜੀ
ਅਸੀਂ ਦੋ ਤਿੰਨ ਵਾਰੀ ਫੋਨ ਨਹੀਂ ਚੱਕਿਆ।
ਜੀ
ਕਿਉਂ ਨਹੀਂ ਚੱਕਿਆ? ਇਸ ਕਰਕੇ ਇਹਨੂੰ ਮੈਂ ਪੁੱਛਣਾ ਚਾਹੁੰਦੀ ਆ, ਜਿਹੜੀ ਵੀ ਗੱਲ ਹੈਗੀ ਮੇਰੇ ਨਾਲ ਆਣ ਕੇ ਡਾਇਰੈਕਟ ਕਰੇ, ਮੈਂ ਉਸ ਗੱਲ ਦਾ ਨਹੀਂ ਜਵਾਬ ਦਊਂਗੀ।
ਜੀ। ਨਹੀਂ, ਇਹਨਾਂ ਨੇ ਮਤਲਬ ਕਿੰਨੇ ਟਾਈਮ ਤੋਂ ਤੁਹਾਨੂੰ ਇਦਾਂ ਧਮਕੀ ਦੇ ਰਹੇ ਆ?
ਇਹ 15 ਕੁ ਦਿਨ ਹੋ ਗਿਆ।
ਕਿੱਥੋਂ ਦੇ ਨੇ ਇਹ ਬਿੰਦਰੀ ਜੀ?
ਇਹ ਆਪਣੇ ਇੱਕੋ ਇੱਕ ਨੰਬਰ ਵਾਰਡ ਤੇ ਆ, ਉਹ ਉੱਥੇ ਉਹਦਾ ਘਰ ਆ। ਇਹ ਰੋਜ਼ ਰਾਤ ਨੂੰ ਦਾਰੂ ਪੀ ਕੇ, ਜਦੋਂ ਵੀ ਵਿਹਲਾ ਹੁੰਦਾ ਦਾਰੂ ਪੀ ਕੇ ਔਰ ਕਿਤੇ ਬੈਠਾ ਹੁੰਦਾ, ਉੱਥੋਂ ਫੋਨ ਕਰਦਾ, ਧਮਕੀਆਂ ਦਿੰਦਾ।
ਤੁਸੀਂ ਇਸ ਸੰਬੰਧੀ ਥਾਣਾ ਆਦਮਪੁਰ ਨਹੀਂ ਕੰਪਲੇਂਟ ਕੀਤੀ?
ਨਹੀਂ, ਮੈਨੂੰ ਪਤਾ ਨਹੀਂ ਸੀ ਜੀ, ਮੈਨੂੰ ਇਹਨਾਂ ਨੇ ਦੱਸਿਆ ਨਹੀਂ ਸੀਗਾ। ਜਦੋਂ ਮੈਨੂੰ ਹੁਣ ਪਤਾ ਲੱਗਿਆ ਤਾਂ ਮੈਂ ਇਸ ਕਰਕੇ ਮੈਂ ਕਿਹਾ ਜਿਹੜੀ ਵੀ ਗੱਲ ਆ ਮੇਰੇ ਨਾਲ, ਮੇਰੇ ਫੋਨ ਮੈਨੂੰ ਨੰਬਰ ਹੈ ਨਹੀਂ ਸੀ, ਨਹੀਂ ਤੇ ਮੈਂ ਇਹਨਾਂ ਨੂੰ ਆਪ ਫੋਨ ਕਰਕੇ ਪੁੱਛਣਾ ਸੀ।
ਕਾਲ ਆਉਂਦੀ ਕਿਹਨਾਂ ਨੂੰ ਸੀਗੀ?
ਇਹਨਾਂ ਨੂੰ ਆਂਦੀ ਸੀ ਮੇਰੇ ਘਰ ਵੱਲ।
ਤਾਂ ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਇਦਾਂ ਧਮਕੀਆਂ ਲਗਾਉਂਦਾ, ਇਸ ਕਰਕੇ ਮੈਂ ਕਾਰਵਾਈ ਵੀ ਕਰੂੰਗੀ। ਜੇ ਅੱਗੋਂ ਤੋਂ ਫੋਨ ਆਏਗਾ ਮੈਂ ਕਾਰਵਾਈ ਕਰੂੰਗੀ ਕਾਨੂੰਨੀ ਤੌਰ ਤੇ।
ਠੀਕ ਹੈ। ਹਾਂਜੀ, ਕੀ ਨਾਮ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਸਿਮਰਨ ਆ।
ਕਿੰਨੇ ਵਾਰਡ ਨੰਬਰ ਤੋਂ?
ਇੱਕ ਨੰਬਰ ਵਾਰਡ ਨੰਬਰ।
ਹਾਂਜੀ, ਤੁਹਾਡਾ ਕਿੱਦਾਂ ਮਤਲਬ ਅੱਜ ਦਾ ਮਾਮਲਾ ਕੀ ਹੈ ਸਰ?
ਸਰ, ਸਾਡੇ ਨਾ ਜਿੱਦਾਂ 25 ਕੁ ਸਾਲ ਹੋ ਗਏ ਸੀ, ਸਾਡੇ ਨਾ ਸੀਵਰੇਜ ਨਹੀਂ ਪੈ ਰਹੇ ਸੀਗੇ।
ਜੀ
ਤੇ ਹੁਣ ਜਿੱਦਾਂ ਮਤਲਬ ਕਿ ਅਸੀਂ ਕਾਫੀ ਕੋਸ਼ਿਸ਼ ਕੀਤੀ ਪਹਿਲਾਂ ਵੀ ਸਰਕਾਰਾਂ ਨੂੰ ਕਿਹਾ, ਪਰ ਸਾਡੀ ਨਾ ਕਿਸੇ ਨੇ ਸੁਣੀ ਨਹੀਂ, ਕੋਈ ਸੀਵਰੇਜ ਨਹੀਂ ਸਾਡੇ ਪਵਾਉਂਦਾ ਸੀਗਾ।
ਜੀ
ਫਿਰ ਅਸੀਂ ਕਾਂਗਰਸ ਪਾਰਟੀ ਦੇ ਆਪਣੇ ਸੁਸ਼ਮਾ ਦੀਦੀ ਸਾਡੇ ਪ੍ਰਧਾਨ, ਜਿੱਦਾਂ ਸਾਡੇ ਐਮਸੀ ਵੀ ਆ, ਤੇ ਸੁਸ਼ਮਾ ਕੁਮਾਰੀ, ਉਹਨਾਂ ਨੂੰ ਅਸੀਂ ਦੀਦੀ ਉਹਨਾਂ ਨੂੰ ਕਿਹਾ, ਉਹਨਾਂ ਨੇ ਸਾਡੀ ਮਤਲਬ ਬਹੁਤ ਹੈਲਪ ਕੀਤੀ।
ਜੀ ਜੀ
ਹੁਣ ਉਹ ਸਾਡੇ ਸੀਵਰੇਜ ਵੀ ਪਵਾ ਰਹੇ ਆ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ।
ਠੀਕ।
ਇਹਨਾਂ ਦਾ ਧੰਨਵਾਦ।
ਟਾਈਗਰ ਫੋਰਸ ਤੇ ਹੈਗੇ ਆ। ਇਹਨਾਂ ਨੂੰ ਕੋਈ ਸੀਵਰੇਜ ਦਾ ਇਹਨਾਂ ਦਾ ਬੇਗਮਪੁਰਾ ਮੁਹੱਲਾ ਦੇ ਵਿੱਚ ਵਿਵਾਦ ਚੱਲ ਰਿਹਾ।
ਜੀ।
ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਜ਼ਮੀਨ ਹੈਗੀ ਆ, ਇਹਨਾਂ ਦੀ ਪ੍ਰਾਈਵੇਟ ਜੱਦੀ ਜ਼ਮੀਨ ਹੈਗੀ ਆ, ਜੋ ਕਿ ਗੁਰੂ ਰਵਿਦਾਸ ਜੀ ਜਿਹੜਾ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧ ਰੱਖਦੀ ਆ।
ਜੀ ਜੀ।
ਤੇ ਦੂਸਰੇ ਤਰਫ ਜਿਹੜੀ ਹੈ ਦੂਜੀ ਧਿਰ ਹੈਗੀ ਆ, ਉਹਨਾਂ ਦਾ ਕਹਿਣਾ ਹੈਗਾ ਜੀ ਵੀ ਇਹ ਜਿਹੜੀ ਪ੍ਰਾਪਰਟੀ ਇਹ ਨਗਰ ਕੌਂਸਲ ਦੇ ਅਧੀਨ ਆਉਂਦੀ ਆ ਤੇ ਉਹਦੇ ਅਧੀਨ ਉਹ ਸੀਵਰੇਜ ਪਵਾ ਰਹੇ ਆ।
ਜੀ।
ਦੋ।